ਹਾਂਜੀ, ਕਿਵੇਂ ਹੋ ਸਾਰੇ? ਆਪਾਂ ਇਸ ਵਕਤ australia ਦੇ ਨਿਊ ਸਾਊਥ ਵੇਲ ਦੇ ਇਲਾਕੇ ਦੇ ਵਿੱਚ ਇੱਕ ਸਟਾਕਟਨ ਜਗ੍ਹਾ ਵਾ, ਸਟਾਕਟਨ ਤੇ ਨਿਊ ਕਾਸਲ ਦੇ ਨੇੜੇ। ਤੁਹਾਨੂੰ ਮੈਂ ਇਸ ਇਲਾਕੇ ਦੀ ਇੱਕ ਗੱਲ ਦੱਸਣ ਲੱਗਾ। ਇਹ ਗੱਲ ਸੁਣ ਕੇ ਤੁਹਾਡੇ ਇੱਕ ਵਾਰ ਜਿਹੜੀ ਨਾ ਅੰਦਰੋਂ ਵੀ ਕਹਿੰਦੇ ਹੁੰਦੇ ਵੀ ਜਾਨ ਨਿਕਲ ਜੂਗੀ ਵੀ ਕਿਹੋ ਜਿਹੇ ਹਾਲਾਤ ਜਿਹੜੇ ਆ ਉਹ ਆ ਰਹੇ ਆ ਮਾੜੇ, ਕਿ ਜਦੋਂ ਅਸੀਂ ਆਪਣੇ ਜਿਹੜੇ ਰੁੱਖ ਬੂਟੇ ਜਾਂ ਜਿਹੜੀ ਬਨਸਪਤੀ ਉਹਦੀ ਸੰਭਾਲ ਨਹੀਂ ਕਰ ਰਹੇ ਤੇ ਉਹਦੇ ਨਾਲ ਨੁਕਸਾਨ ਕਿੰਨਾ ਹੋਣ ਜਾ ਰਿਹਾ ਵਾ। ਤੁਹਾਨੂੰ ਮੈਂ ਝਾਤੀ ਮਰਾਉਣਾ, ਆ ਸਮੁੰਦਰ ਦੇ ਕੋਲ ਖੜਾ ਤੇ ਤੁਹਾਨੂੰ ਇੱਥੋਂ ਸਾਰੀ ਗੱਲ ਦੱਸੂਗਾ ਵੀ ਇੱਥੇ ਕੀ ਹਾਲਾਤ ਜਿਹੜੇ ਆਉਣ ਵਾਲੇ ਬਾਈ ਸੌ ਪਚਾਨਵੇਂ ਦੇ ਵਿੱਚ ਇੱਥੇ ਕਿਹੋ ਜਿਹੇ ਹਾਲਾਤ ਬਣਨ ਜਾ ਰਹੇ ਆ। ਸੋ ਆਓ ਤੁਹਾਨੂੰ ਨਿਗਾਹ ਮਰਾਉਣਾ। ਇਲਾਕਾ ਸਟਾਕਟਨ ਤੁਹਾਨੂੰ ਮੈਂ ਦੱਸ ਚੁੱਕਾ ਪਹਿਲਾਂ ਵੀ, ਸਟਾਕਟਨ ਦਾ ਇਲਾਕਾ ਵਾ ਤੇ ਆ ਇੱਥੇ ਇੱਕ ਜਿਹੜਾ ਪਿੰਡ ਆ ਇਹ ਵਸਿਆ ਹੋਇਆ ਵਾ। ਸੋ ਇਹ ਇੱਕ ਪਿੰਡ ਇੱਥੇ ਵਸਿਆ ਹੋਇਆ ਵਾ। ਸੋ ਇਸ ਪਿੰਡ ਦੀ ਜਿਹੜੀ ਬਦਕਿਸਮਤੀ ਹੁਣ ਇਹ ਜਿਹੜੀ ਹੋਣ ਵਾਲੀ ਆ ਕਿ ਜਿਹੜਾ ਸਮੁੰਦਰ ਦਾ ਪਾਣੀ ਆ ਉਹਦਾ ਜਿਹੜਾ ਵਿਸਤਾਰ ਹੋਰ ਜਿਹੜਾ ਵੱਧ ਰਿਹਾ ਵਾ। ਆਹ ਦੇਖੋ ਪੱਥਰ ਪਾਏ ਗਏ ਆ, ਹੌਲੀ ਹੌਲੀ ਜਿਹੜੀ ਧਰਤੀ ਆ ਉਹਨੂੰ ਖੋਰ ਰਿਹਾ ਵਾ, ਠੀਕ ਆ। ਤੇ ਆਹ ਦੇਖੋ ਭਵਿੱਖ ਨਾਲ ਲੜਨ ਲਈ ਜਿੱਧਰ ਸਮੁੰਦਰ ਦਾ ਜ਼ਿਆਦਾ ਜਿਹੜਾ ਆਪਣਾ ਪਾਣੀ ਵੱਧ ਰਿਹਾ ਵਾ, ਇਹਨਾਂ ਨੇ ਪੱਥਰ ਪਾ ਪਾ ਕੇ ਉਹਨੂੰ ਬੰਨ੍ਹ ਕੇ ਤੇ ਆਹ ਦੇਖੋ ਤੁਸੀਂ ਸਾਰਾ ਜੁਗਾੜ ਜਿੱਦਾਂ ਜਿਹੜੇ ਪੱਥਰਾਂ ਦੀਆਂ ਭਰ ਭਰ ਜਿੱਦਾਂ ਪੰਡਾਂ ਜਿਹੜੀਆਂ ਉਹ ਬੰਨ੍ਹ ਬੰਨ੍ਹ ਰੱਖੀਆਂ ਹੋਈਆਂ, ਉਹ ਦੇਖੋ ਤੋੜ ਤੱਕ ਤੁਸੀਂ ਦੇਖ ਰਹੇ ਆ। ਸੋ ਇਹ ਦੂਰ ਤੱਕ ਇਹਨਾਂ ਨੇ ਪੱਥਰਾਂ ਦੀਆਂ ਜਿਹੜੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਵੱਡੇ ਵੱਡੇ ਪੱਥਰ ਦੇਖੋ ਆ ਜਿਹੜੇ ਰੱਖੇ ਆ, ਤਾਂ ਕਿ ਇਸ ਜਗ੍ਹਾ ਦੇ ਜਿਹੜੇ ਕੰਢੇ ਆ ਉਹ ਨਾ ਖੁਰਨ, ਕਿਉਂਕਿ ਦੱਸਦੇ ਕਿ ਬਾਈ ਸੌ ਪਚਾਨਵੇਂ ਦੇ ਵਿੱਚ ਪਾਣੀ ਦਾ ਇੰਨਾ ਪੱਧਰ ਵੱਧ ਜਾਣਾ ਵਾ। ਆ ਸਾਰਾ ਜਿਹੜਾ ਇਲਾਕਾ ਵਾ, ਜਿੰਨੇ ਜਿੰਨਾ ਸਾਰਾ ਇਲਾਕਾ ਵਾ, ਇਹ ਸਾਰਾ ਸਮੁੰਦਰ ਨੇ ਕਵਰ ਕਰਕੇ ਆਪਣੇ ਵਿੱਚ ਸਮਾ ਲੈਣਾ। ਆਹ ਦੇਖੋ ਤੁਸੀਂ, ਸੋ ਆਹ ਦੇਖੋ ਤੁਸੀਂ ਇੱਥੇ ਕਈ ਬੋਰਡ ਲੱਗੇ ਹੋਏ ਇਦਾਂ ਦੇ ਕਿ ਆਓ ਸਟਾਕਟਨ ਨੂੰ ਜਿਹੜਾ ਬਚਾਈਏ। ਸੋ ਆਹ ਦੇਖੋ ਤੁਸੀਂ ਇਹ ਸਾਰਾ ਇਲਾਕਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨੇ ਜਿਹੜਾ ਕਵਰ ਕਰ ਲੈਣਾ। ਪਾਣੀ ਨੇ ਕਿਉਂ ਕਵਰ ਕਰ ਲੈਣਾ? ਕਿਉਂਕਿ ਗਲੇਸ਼ੀਅਰ ਪਿਘਲ ਰਹੇ ਆ, ਜਿਹੜੇ ਰੁੱਖ ਆ ਲਗਾਤਾਰ ਕੱਟੇ ਜਾਣ ਕੱਟੇ ਜਾ ਰਹੇ ਆ, ਗਰਮੀ ਵੱਧ ਰਹੀ ਆ। ਚਾਹੇ australia ਦੇ ਕੋਲ ਬੇਹੱਦ ਬੇਹੱਦ ਜੰਗਲ ਆ, ਕੋਈ ਸ਼ੱਕ ਨਹੀਂ, ਬੂਟੇ ਰੁੱਖ ਜੰਗਲ ਲਾਏ ਜਾ ਰਹੇ ਆ, ਪਰ ਫਿਰ ਵੀ ਜਿਹੜੇ ਇੱਥੇ ਦੇ ਲੋਕਲ ਲੋਕ ਆ ਉਹ ਦੱਸਦੇ ਆ ਕਿ ਜਿਹੜਾ ਉਹ ਜਿਹੜਾ ਜਿਹੜਾ ਜੰਗਲ ਕੱਟਿਆ ਜਾ ਰਿਹਾ ਵਾ, ਗਲੇਸ਼ੀਅਰ ਪਿਘਲ ਰਹੇ ਆ, ਉਹਦੇ ਕਰਕੇ ਧਰਤੀ ਦਾ ਜਿਹੜਾ ਟੈਂਪਰੇਚਰ ਸਾਰਾ ਜਿਹੜਾ ਵਾ ਉਹਦੀ ਅਰਥ ਵਿਵਸਥਾ ਜਿਹੜੀ ਸਾਰੀ ਜਿਹੜੀ ਵਿਗੜ ਰਹੀ ਆ। ਸੋ ਆਹ ਦੇਖੋ ਕਿਸ ਤਰ੍ਹਾਂ ਇੱਥੇ ਪੱਥਰ ਲਾ ਕੇ ਕੰਢੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੋਰ ਖੋਰਾ ਨਾ ਲੱਗੇ। ਪਰ ਬਾਈ ਸੌ ਪਚਾਨਵੇਂ ਤੱਕ ਦੱਸਦੇ ਆ ਕਿ ਜੇ ਇੱਥੇ ਕੋਈ ਨਾ ਪ੍ਰਬੰਧ ਵੱਡੇ ਕੀਤੇ ਗਏ ਤੇ ਜਿਹੜਾ ਇਹ ਸਾਰਾ ਜਿਹੜਾ ਆ ਟਾਊਨ ਆ, ਇਹ ਪਾਣੀ ਨੇ ਸਾਰਾ ਆਪਣੀ ਅੰਦਰ ਜਿਹੜਾ ਸਮਾ ਲੈਣਾ ਤੇ ਸਭ ਕੁਝ ਇੱਥੇ ਸਮੁੰਦਰ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਆਹ ਦੇਖੋ, ਇਹ ਸੀ ਕਹਾਣੀ ਸਟਾਕਟਨ ਦੀ। ਸਿਡਨੀ ਤੋਂ ਲਗਭਗ ਦੋ ਸੌ ਕਿਲੋਮੀਟਰ ਦੂਰ ਨਿਊ ਸਾਊਥ ਵੇਲ ਦਾ ਇਲਾਕਾ ਵਾ। ਨਿਗਾਹ ਦੁਬਾਰਾ ਇੱਕ ਵਾਰੀ ਮਾਰ ਲਓ, ਸਾਰੀਆਂ ਪੰਡਾਂ ਭਰੀਆਂ ਪਈਆਂ ਵਾ ਪੱਥਰਾਂ ਦੀਆਂ ਤੇ ਆਹ ਮੋਹਰੇ ਪੱਥਰ ਪਏ ਆ ਇਸ ਸ਼ਹਿਰ ਨੂੰ ਖੁਰਨ ਤੋਂ ਬਚਾਉਣ ਲਈ, ਨਹੀਂ ਤਾਂ ਬਾਈ ਸੌ ਪਚਾਨਵੇਂ ਵਿੱਚ ਇਹ ਸਮੁੰਦਰ ਦਾ ਸਾਰਾ ਹਿੱਸਾ ਹੋਊਗਾ। Thank you video watch ਕਰਨ ਲਈ। ਫਿਰ ਮਿਲਦੇ ਹਾਂ ਕਿਸੇ ਹੋਰ ਗੱਲ ਦੇ ਨਾਲ। ਰੱਬ ਰਾਖੇ।